ਉਹ ਇੱਕ ਰਾਜਾ ਕੇ ਲੜਕਾ ਇੱਕ ਗਰੀਬ ਕੇ ਲੜਕਾ ਸੇਵਾ ਕਰਦਾ ਹੁੰਦਾ ਤਾਂ ਰਾਜਾ ਕੇ ਲੜਕਾ ਘੋੜੇ ਪਰ ਸਵਾਰ ਹੋ ਕੇ ਜਾਣਾ ਗਰੀਬ ਕੇ ਲਈਕਾ ਸਾਈਕਲ ਪਰ ਜਾਣਾ ਸਾਈਕਲ ਦਾ ਵੀ ਟਾਇਰ ਇਹ ਕਰਦਾ ਕਿ ਵੀ ਹਵਾ ਘਟਦਾ ਹੌਲੀ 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 3-4 ਗਿਆ ਉਹਨੂੰ ਰਾਜਾ ਕੇ ਲੜਕਾ ਘੋੜੇ ਪਰ ਜਾਂਦਾ ਸਾਈਕਲ ਮੂਰੇ ਖੜਾ ਦਿਆ ਤਾਂ ਗਰੀਬ ਦੇ ਬੱਚੇ ਕਹਿੰਦਾ ਸਾਈਕਲ ਪਾਸੇ ਕਰ ਓਏ ਕਹਿੰਦਾ ਕੋਈ ਨਹੀਂ ਮਹਾਰਾਜ ਕੀ ਅਸੀਂ ਸੇਵਾ ਕਰਕੇ ਤੇਰਾ ਸਾਈਕਲ ਚੱਕ ਦਿੰਦਾ ਹੱਥ ਵਿੱਚ ਫੁੱਲ ਲਿਆ ਕਹਿੰਦਾ ਹਟਾ ਨਹੀਂ ਤਾਂ ਤੁਰਦੂਗਾ ਕਹਿੰਦਾ ਚੱਲ ਤੇਰੀ ਮਰਜ਼ੀ ਆ ਗੁਰੂ ਗੋਬਿੰਦ ਸਿੰਘ ਆਵਾਜ਼ਾ ਮਾਰਿਆ ਕਬੀਰ ਪਾਕਤ ਆ ਜਾ ਦੂਵੇ ਦਿਨ ਸੋਨੇ ਦਾ ਟੋਕਰਾ ਲੈ ਕੇ ਗਰੀਬ ਕੇ ਬੱਚੇ ਹੱਥਾਂ ਵਿੱਚ ਫੁੱਲ ਲੈ ਕੇ ਗਿਆ ਰਾਜਾ ਕੇ ਲੜਕਾ ਟੋਕਰਾ ਸੋਨੇ ਦਾ ਲੈ ਗਿਆ ਗੁਰੂ ਰਾਮਦਾਸ ਮਹਾਰਾਜ ਕੇ ਚਰਨੇ ਵਿੱਚ ਜਿਹੜਾ ਸੋਨੇ ਦਾ ਟੋਕਰਾ ਤਾਂ ਕਹਿੰਦਾ ਪਾਸੇ ਕਰ ਇਹਨੂੰ ਗਰੀਬ ਦੇ ਬੱਚੇ ਹੱਥਾਂ ਵਿੱਚ ਫੁੱਲ ਲੈ ਕੇ ਗਿਆ ਕਹਿੰਦਾ ਆ ਜਾ ਭਗਤਾ ਆ ਜਾ ਭਗਤੇ ਪਿਆਰੇ ਰਬ ਨੂੰ ਭਗਤੇ ਪਿਆਰਾ ਜੀ ਭਗਤੇ ਪਿਆਰੇ ਰਬ ਨੂੰ ਭਗਤਾ ਪਿਆਰਾ प्यार आराम धुनो